ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀਆਂ ਆਪਾਂ ਤਿੰਨ ਖਬਰਾਂ ਤੁਹਾਨੂੰ ਸੁਣਾਉਣੇ ਆ। ਇੱਕ ਤਾਂ ਜੁੜੀ ਆ ਸਾਡੀਆਂ ਮਾਵਾਂ ਭੈਣਾਂ ਦੇ ਲਈ ਖਾਸ ਖਬਰ ਆ, ਕਿਉਂਕਿ ਜਿਨ੍ਹਾਂ ਦੇ ਆਧਾਰ ਕਾਰਡ ਤੇ ਜਿਹੜੀਆਂ ਬੱਸਾਂ ਚੱਲਦੀਆਂ ਨੇ, ਆਪਾਂ ਇਹ ਕਹਿ ਦਈਏ ਕਿ ਸਰਕਾਰੀ PRTC ਬੱਸਾਂ, ਉਹਨਾਂ ਦੀ ਹੜਤਾਲ ਕੀਤੀ ਜਾ ਰਹੀ ਆ। 6, 7 ਅਤੇ 8 ਤਰੀਕ ਨੂੰ ਸੂਬੇ ਭਰ ਦੇ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਉਹ ਬੰਦ ਰਹਿਣਗੀਆਂ। ਇਹ ਪਨਸਪ ਦੇ ਮੁਲਾਜ਼ਮ ਨੇ ਯੂਨੀਅਨ ਨੇ ਐਲਾਨ ਕੀਤਾ ਕਿ ਜਿਹੜੇ ਉਹਨਾਂ ਦੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਉਹ 7 ਅਤੇ 8 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੀ ਚੰਡੀਗੜ੍ਹ ਰਿਹਾਇਸ਼ ਆ, ਉਹਨਾਂ ਦੀ ਕੋਠੀ ਆ, ਉਹਦੇ ਅੱਗੇ ਜਿਹੜਾ ਭੁੱਖ ਹੜਤਾਲ ਕੀਤੀ ਜਾ ਰਹੀ ਆ। ਇਸ ਨੂੰ ਲੈ ਕੇ ਹੁਣ 3 ਦਿਨ ਜਿਹੜੀਆਂ ਬੱਸਾਂ ਨੇ, PRTC ਦੀਆਂ ਬੱਸਾਂ 6, 7 ਅਤੇ 8 ਜਨਵਰੀ ਨੂੰ ਜਿਹੜੀਆਂ ਬੰਦ ਰਹਿਣਗੀਆਂ। ਇਹ ਖਾਸ ਖਬਰ ਆ, ਸਾਡੀਆਂ ਮਾਵਾਂ ਭੈਣਾਂ ਲਈ ਖਾਸ ਖਬਰ ਆ, ਕਿਉਂਕਿ ਜੋ ਬੱਸਾਂ ਤੇ ਸਰਕਾਰੀ ਬੱਸਾਂ ਨੇ ਜਿਨ੍ਹਾਂ ਦਾ ਆਧਾਰ ਕਾਰਡ ਤੇ ਜਿਹੜਾ ਚੱਲਦਾ ਗਾ, ਜਿਹੜੇ ਕਿ ਫ੍ਰੀ ਦਾ ਸਫ਼ਰ ਕਰਨ ਦੇ ਮਾਰੇ ਸਾਰਾ ਦਿਨ ਦੋ ਦੋ ਬੱਸਾਂ ਲੰਘਾ ਕੇ ਜਿਹੜੀਆਂ ਅੱਗੇ ਚੜ੍ਹਦੀਆਂ ਨੇ, ਉਹਨਾਂ ਲਈ ਵੱਡਾ ਇਹ ਝਟਕਾ ਗਾ ਇੱਕ। ਦੂਸਰੀ ਵੱਡੀ ਖਬਰ ਇਹ ਆ ਕਿ ਇੱਕ ਪਾਸੇ ਕਿਸਾਨ ਮਰਨ ਵਰਤ ਤੇ ਬੈਠੇ ਆ, ਉਹਦੇ ਸੰਬੰਧ ਆਪਾਂ ਗੱਲ ਕਰਾਂਗੇ, ਉਹਦੇ ਵਿਚਾਲੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵੱਲੋਂ ਜਿਹੜਾ ਇੱਕ ਪਾਰਟੀ ਦਾ ਐਲਾਨ ਕੀਤਾ ਗਿਆ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ, ਉਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੇਜ ਉੱਪਰੋਂ, ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦੇ ਪੇਜ ਉੱਪਰੋਂ ਇੱਕ ਪੋਸਟ ਪਾਈ ਗਈ ਆ। ਉਹ ਪੋਸਟ ਦੇ ਵਿੱਚ ਲਿਖਿਆ ਗਾ, ਕਹਿੰਦੇ ਅੱਜ ਦੀਪ ਸਿੱਧੂ ਦੀ ਸੋਚ ਨੂੰ ਗਲਤ ਸਾਬਤ ਕੀਤਾ ਜਾ ਰਿਹਾ ਹੈ ਨਵੀਂ ਪਾਰਟੀ ਦਾ ਐਲਾਨ ਕਰਕੇ। ਤੇ ਜੋ ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਜਿਹੜਾ ਬਿਆਨ ਦਿੱਤਾ ਕਿ ਕੇਂਦਰ ਹੀ ਚਲਾ ਰਿਹਾ ਜਿਹੜਾ ਖਨੌਰੀ ਦਾ ਬਾਰਡਰ, ਯਾਨੀ ਕਿ ਖਨੌਰੀ ਮੋਰਚਾ। ਇਹ ਦੋਨਾਂ ਗੱਲਾਂ ਤੇ ਆਪਾਂ ਗੱਲਬਾਤ ਕਰਦੇ ਹਾਂ, ਧਿਆਨ ਦੇ ਨਾਲ ਸੁਣਨਾ ਬੜਾ ਤੇ ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਗੱਲ ਕਰਦੇ ਹਾਂ ਪਹਿਲਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਾਰੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪਤਾ ਨਹੀਂ ਇਹਨਾਂ ਲੋਕਾਂ ਦੇ ਚਲੂਣੇ ਕਿਉਂ ਲੜਦੇ ਆ। ਹਰ ਇੱਕ ਨੂੰ ਅਧਿਕਾਰ ਆ ਬੋਲਣ ਦਾ, ਹਰ ਇੱਕ ਨੂੰ ਅਧਿਕਾਰ ਆ ਪਾਰਟੀ ਬਣਾਉਣ ਦਾ, ਹਰ ਇੱਕ ਨੂੰ ਅਧਿਕਾਰ ਆ ਪਾਰਟੀ ਦੀ ਵੋਟਾਂ ਵਿੱਚ ਖੜ੍ਹਾ ਹੋਣ ਦਾ, ਨੁਮਾਇੰਦਗੀ ਕਰਨ ਦਾ।
ਹੁਣ ਇਹ ਕਹਿੰਦੇ ਆ ਕਿ ਸਾਰਾ ਜ਼ਿੰਦਗੀ ਅਸੀਂ 40 ਸਾਲ ਲਾਇਆ ਜੀ, ਸੰਘਰਸ਼ ਕੀਤਾ ਸੀ ਖਾਲਿਸਤਾਨ ਲਈ, ਐਂ ਕੀਤਾ। ਤੁਸੀਂ ਖਾਲਿਸਤਾਨ ਲਈ ਇੱਕ ਬੰਦਾ ਕਹਿ ਦਿਓ ਕਿ ਪਿੰਡ ਦੇ ਵਿੱਚੋਂ ਪੈਦਾ ਕੀਤਾ ਹੋਵੇ, ਜਿਹੜਾ ਖਾਲਿਸਤਾਨ ਦਾ ਨਾਅਰਾ ਲਾ ਦੇ ਤੇ ਉਹਨੂੰ ਪੁਲਿਸ ਨਾ ਫੜੇ, ਤਾਂ ਫਿਰ ਉਸ ਨੂੰ ਜਾਂ ਕਦੇ ਸਿਮਰਨਜੀਤ ਮਾਨ ਨੇ ਛਡਾਇਆ ਹੋਵੇ। ਅੱਜ ਸਿਮਰਨਜੀਤ ਸਿੰਘ ਮਾਨ ਜੇਕਰ ਅੱਜ ਜੇ ਤੁਹਾਡੀ ਕੁਝ ਗੱਲਾਂ ਕਰਕੇ ਵਿਚਾਰ ਵਖਰੇਵੇਂ ਹੋ ਸਕਦੇ ਨੇ, ਪਰ ਤੁਸੀਂ ਜਿਹੜਾ ਇਹ ਗੱਲ ਆ ਅਕਾਲੀ ਦਲ ਕਰਦਾ ਰਿਹਾ ਗਾ, ਵਿਰਸਾ ਸਿੰਘ ਵਲਟੋਹਾ ਕਰਦਾ ਰਿਹਾ ਗਾ, ਸੁਖਬੀਰ ਬਾਦਲ ਕਰਦਾ ਰਿਹਾ, ਉਹੀ ਹਾਲ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸ ਪਾਰਟੀ ਨੇ ਫੜ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਜਥੇਬੰਦੀ ਨੂੰ ਮਜ਼ਬੂਤ ਕਰ ਰਿਹਾ ਅਤੇ ਉਹਨੇ ਨਵੀਂ ਪਾਰਟੀ ਦਾ ਐਲਾਨ ਕਿਉਂ ਕੀਤਾ। ਤੇ ਬੜਾ ਇੱਥੇ ਦੁੱਖ ਲੱਗਦਾ ਗਾ ਜਦੋਂ ਜਿੰਨਾ ਇਤਿਹਾਸ ਹੁੰਦੀ ਆ ਕਿ ਬੰਦੇ ਯਾਰ ਨਹੀਂ ਬੋਲਣਗੇ ਵੀ ਚੁੱਪ ਰਹਿਣਗੇ, ਪਰ ਤੁਹਾਨੂੰ ਪਤਾ ਹੈਗਾ ਸਿਮਰਨਜੀਤ ਮਾਨ ਦੀ ਇੱਕ ਆਦਤ ਆ, ਹਰ ਇੱਕ ਗੱਲ ਵਿੱਚ ਉਹਨੇ ਟੰਗ ਅਡਾਉਣੀ ਅਡਾਉਣੀ ਆ, ਚਾਹੇ ਕੋਈ ਹੋਵੇ। ਠੀਕ ਆ ਕਿ ਉਹਨਾਂ ਦਾ ਆਪਣਾ ਕਿਰਦਾਰ ਆ, ਜਿਉਂ ਚੱਲਦੇ ਆ ਚੱਲੀ ਜਾਣ ਦੇ, ਪਰ ਕਿਸੇ ਨੂੰ ਹਰ ਇੱਕ ਨੂੰ ਕਹਿ ਦੇਣਾ ਕਿ ਫਲਾਨਾ ਵੀ ਮਾੜਾ, ਧਮਕਾ ਵੀ ਮਾੜਾ, ਕਿ ਮੈਂ ਸਾਰਾ ਸੱਚਾ ਸੁੱਚਾ ਆ ਗਿਆ। ਚਲੋ ਆਪਾਂ ਗੱਲ ਕਰਦੇ ਹਾਂ ਕਿ ਸਿਮਰਨਜੀਤ ਮਾਨ ਨੇ ਸੰਘਰਸ਼ ਕੀਤਾ ਤੇ ਲੜਦਾ ਆ ਰਿਹਾ ਤੇ ਲੜ ਰਿਹਾ ਹੈਗਾ, ਵਧੀਆ ਗੱਲ ਆ। ਪਰ ਲੋਕ ਕਿਉਂ ਟੁੱਟੇ ਸਿਮਰਨਜੀਤ ਸਿੰਘ ਮਾਨ ਨਾਲ? ਕਿਉਂ ਉਹਨਾਂ ਦੀ ਪਾਰਟੀ ਛੱਡ ਛੱਡ ਕੇ ਵੱਡੇ ਵੱਡੇ ਨੇਤਾ ਜਿਹੜੇ ਅਲੱਗ ਹੋਏ ਨੇ? ਕਿਉਂ ਕਾਹਨ ਸਿੰਘ ਵਰਗਾ, ਗੁਰਸੇਵਕ ਸਿੰਘ ਜਵਾਹਰਕੇ ਵਰਗਾ ਜਾਂ ਬਰਜਿੰਦਰ ਸਿੰਘ ਮਾਨ ਆ ਬਠਿੰਡੇ ਤੋਂ, ਕਾਫੀ ਟਾਈਮ ਤੋਂ ਹੋਰ ਬੜੇ ਵੱਡੇ ਆਗੂ ਨੇ ਜਿਹੜੇ ਮਾਨ ਦਲ ਦੀ ਪਾਰਟੀ ਨੂੰ ਉਹਨਾਂ ਨੇ ਛੱਡਿਆ ਹੈਗਾ, ਵੱਖਰੇ ਹੋ ਗਏ, ਜਾਣੀ ਕਿ ਕਈ ਘਰਾਂ ਦੇ ਵਿੱਚ ਪੈ ਗਏ, ਬਹਿ ਗਏ, ਕਈਆਂ ਨੇ ਪਾਰਟੀ ਬਣਾ ਲਈ। ਇਹ ਕਿ ਸਿਮਰਨਜੀਤ ਮਾਨ ਤੋਂ ਦੁਖੀ ਹੋ ਕੇ ਕਿ ਸਿਮਰਨਜੀਤ ਮਾਨ ਕਿਸੇ ਦੀ ਇੱਜ਼ਤ ਨਹੀਂ ਕਰਦਾ, ਐ ਨਹੀਂ ਪਤਾ ਕਿਸੇ ਦੇ ਬੈਠੇ ਠੇਡਾ ਮਾਰੇ, ਐ ਨਹੀਂ ਪਤਾ ਕਿਸੇ ਨੂੰ ਜੇ ਕੋਈ ਮੀਡੀਆ ਵਿਚਾਲੇ ਗੱਲਬਾਤ ਕਰਦਾ, ਜੇ ਕੋਈ ਬੰਦਾ ਬੋਲ ਪਏ ਤੇ ਉਹਨੂੰ ਸਰੇਆਮ ਤੁਸੀਂ ਦੇਖਿਆ ਕਿ ਬਾਹਰ ਕੱਢ ਦਿੰਦਾ ਗਾ, ਜਾਣੀ ਕਿ ਜਲੀਲ ਕਰਦਾ ਬੰਦੇ ਨੂੰ। ਇਹ ਸਿਮਰਨਜੀਤ ਮਾਨ ਦੇ ਜਿਹੜੇ ਬੰਦੇ ਨੇ, ਆਗੂ ਨੇ, ਜਿਹੜੇ ਪਾਰਟੀ ਵਿੱਚ ਰਹੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਜਲੀਲ ਕਰਕੇ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਰਕੇਸ਼ ਟਿਕੈਤ ਦੀ, ਕਿ ਇਹਨੇ ਕਹਿਤਾ ਕਿ ਜਿਹੜਾ ਮੋਰਚਾ ਹੈਗਾ ਉਹ ਕੇਂਦਰ ਸਰਕਾਰ ਚਲਾ ਰਹੀ ਆ। ਇੱਕ ਪਾਸੇ ਮਰਨ ਵਰਤ ਤੇ ਅੱਜ ਮਹੀਨੇ ਤੋਂ ਉੱਪਰ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਆ, ਕਿਸੇ ਵੇਲੇ ਵੀ ਭਾਣਾ ਵਾਪਰ ਸਕਦਾ ਗਾ।
ਤੇ ਉੱਥੇ ਜਿਹੜੇ ਲੋਕ ਨੇ, ਕਿਸਾਨ ਨੇ ਜਿਹੜੇ ਵੱਧ ਚੜ੍ਹ ਕੇ ਉੱਥੇ ਜਾ ਰਹੇ ਨੇ, ਵੱਡਾ ਇਕੱਠ ਕੀਤਾ ਜਾ ਰਿਹਾ ਹੈਗਾ। ਕਈ ਕਿਸਾਨਾਂ ਦੇ ਨਾਲ ਅਣਸੁਖਾਵੀਆਂ ਜਿਹੜੀਆਂ ਘਟਨਾ ਨੇ, ਜਿਹੜੀਆਂ ਧੁੰਦ ਦੇ ਕਾਰਨ ਵਾਪਰੀਆਂ ਨੇ, ਕਈਆਂ ਦੇ ਬੱਸਾਂ ਪਲਟੀਆਂ ਨੇ, ਸੱਟਾਂ ਲੱਗੀਆਂ ਨੇ, ਕਈ ਜ਼ਖਮੀ ਹੋਏ ਨੇ, ਕਈ ਇਸ ਦੁਨੀਆ ਤੋਂ ਚੱਲ ਵਸੇ ਨੇ। ਹੁਣ ਦੇਖੋ ਤੁਸੀਂ, ਪਤਾ ਲੱਗ ਗਿਆ ਤੁਹਾਨੂੰ ਸਾਰਿਆਂ ਨੂੰ ਕਿ ਇਹਨਾਂ ਲੋਕਾਂ ਨੂੰ ਦਾੜ੍ਹਾ ਪਸੰਦ ਨਹੀਂ, ਇਹਨਾਂ ਲੋਕਾਂ ਨੂੰ ਕਿਰਪਾਨ ਪਸੰਦ ਨਹੀਂ। ਦੋਨੇ ਅੰਮ੍ਰਿਤਧਾਰੀ ਨੇ, ਸਰਵਣ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ। ਇਸ ਕਰਕੇ ਆ ਟਿਕੈਤ ਵਰਗਿਆਂ ਨੂੰ, ਜਿਹੜੇ ਕਿ ਚਾਰ ਹੰਝੂ ਦਿੱਲੀ ਦੇ ਉੱਤੇ ਸਿੱਟ ਤੇ ਬਾਰਡਰ ਤੇ, ਤੇ ਲੋਕ ਇਹਨਾਂ ਦੇ ਹੱਕ ਦੇ ਵਿੱਚ ਆ ਗਏ ਜੀ। ਰਕੇਸ਼ ਟਿਕੈਤ ਨੇ ਪਤਾ ਨਹੀਂ ਕੀ ਕਰਤਾ, ਪਤਾ ਨਹੀਂ, ਸਾਰਾ ਇਹ ਮੋਰਚਾ ਇਹੀ ਜਿੱਤ ਕੇ ਦਿੱਤਾ ਇਸ ਨੇ। ਔਰ ਰੁਲਦੂ ਮਾਨਸਾ ਕੁਛ ਅਲਾਪੀ ਜਾ ਰਿਹਾ, ਜੋਗਿੰਦਰ ਉਗਰਾਹਾਂ ਕੁਝ ਅਲਾਪ ਆਪਣੇ ਅਲਾਪ ਰਿਹਾ ਗਾ। ਜਾਣੀ ਕਿ ਸਾਰੇ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਾਰੇ ਕਹਿੰਦੇ ਨੇ ਕਿ ਡੱਲੇਵਾਲ ਕਦੋਂ ਮਰੇ, ਇਹ ਚਾਹੁੰਦੇ ਨੇ ਇਹ ਲੋਕ। ਤੇ ਇਹ ਭਾਈ ਤੁਹਾਨੂੰ ਅੱਜ ਸਾਲ ਹੋ ਗਿਆ, ਰਾਕੇਸ਼ ਟਿਕੈਤ ਨੂੰ ਪੁੱਛਣਾ ਚਾਹੁੰਦਾ, ਇਹਦੇ ਤੇ ਇੱਕ ਵੀਡੀਓ ਪਹੁੰਚਦੀ ਕਰ ਦਿਓ ਕਿ ਸਾਲ ਹੋ ਗਿਆ ਮੋਰਚਾ ਚੱਲਦੇ ਨੂੰ, ਉਹਦੇ ਤੇਰੀ ਜ਼ਬਾਨ ਬੰਦ ਸੀ, ਉਸੇ ਤੇਰਾ ਉਹਦੇ ਦੀ ਜ਼ਬਾਨ ਖੁੱਲ੍ਹੀ ਨਹੀਂ। ਜਦੋਂ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਆ ਉਹ ਬੜੀ ਤਰਸਯੋਗ ਬਣੀ ਹੋਈ ਆ, ਤੇ ਜਿਹੜਾ ਲੋਕਾਂ ਦਾ ਇਕੱਠ ਆ, ਜਿਹੜਾ ਕਿਸਾਨਾਂ ਦਾ ਇਕੱਠ ਆ, ਉਹ ਵਧਣ ਲੱਗ ਪਿਆ ਤੇ ਤੁਹਾਡੀਆਂ ਇਹ ਅੱਖਾਂ ਦੇ ਵਿੱਚ ਰੜਕਣ ਲੱਗ ਪਿਆ ਕਿ ਅਸੀਂ ਤਾਂ ਯਾਰ ਇੰਨੀਆਂ ਪਾਰਟੀਆਂ ਨੇ ਇਕੱਠ ਕਰਦੇ ਆ, ਤੇ ਇਹ ਲੋਕ ਹੁਣ ਆਪ ਮੁਹਾਰੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਿਹੜੇ ਤੁਰ ਪਏ ਨੇ, ਜਿਹੜੇ ਕਿ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਡੱਲੇਵਾਲ ਦੀ ਹਮਾਇਤ ਦੇ ਵਿੱਚ ਲੋਕ ਪਹੁੰਚ ਰਹੇ ਨੇ। ਇਹਨਾਂ ਨੂੰ ਇਹ ਸਾੜਾ ਹੋ ਰਿਹਾ ਗਾ, ਇਹਨਾਂ ਤੋਂ ਹੁਣ ਇਹ ਜਰਿਆ ਨਹੀਂ ਜਾਂਦਾ। ਹੁਣ ਇਹ ਕਹਿੰਦੇ ਆ ਕਿ ਅਸੀਂ ਉੱਥੇ ਹੋਣਾ ਸੀ, ਸਾਡੀ ਵਾਹ ਵਾਹ ਹੋਣੀ ਸੀ, ਅਸੀਂ ਜਿਸ ਨੂੰ ਜੀ ਕਰਦਾ ਉਸ ਨੂੰ ਸਟੇਜ ਤੇ ਚੜ੍ਹਨ ਦਿੰਦੇ, ਜਿਹਨੂੰ ਜੀ ਕਰਦਾ ਅਸੀਂ ਸਟੇਜ ਤੋਂ ਲਾਹ ਦਿੰਦੇ, ਜਿਹਨੂੰ ਜੀ ਕਰਦਾ ਅਸੀਂ ਬੀਜੇਪੀ ਦਾ ਏਜੰਟ ਕਹਿ ਦਿੰਦੇ, ਜਿਹਨੂੰ ਜੀ ਕਰਦਾ ਅਸੀਂ ਫਲਾਨੇ ਦਾ ਏਜੰਟ ਕਹਿ ਦਿੰਦੇ, ਏਜੰਸੀਆਂ ਦਾ ਏਜੰਟ ਕਹਿ ਦਿੰਦੇ। ਇਹਨਾਂ ਨੇ ਦੀਪ ਸਿੱਧੂ ਨੂੰ ਪਹਿਲਾਂ ਸ਼ਹੀਦ ਕਰਾਇਆ ਇਹਨਾਂ ਇਹੋ ਜਿਹੇ ਟੁੱਕੜ ਬੋਚਾਂ ਨੇ। ਇਸ ਕਰਕੇ ਕਿਸਾਨਾਂ ਨੂੰ ਵੀ ਜਿਹੜਾ ਸਮਝ ਲੈਣਾ ਚਾਹੀਦਾ ਕਿ ਸਾਡਾ ਆਗੂ ਕਿਹੋ ਜਿਹਾ ਹੋਣਾ ਚਾਹੀਦਾ, ਕਿਹੋ ਜਿਹਾ ਨਾ ਹੋਣਾ ਚਾਹੀਦਾ। ਇਹ ਰਕੇਸ਼ ਟਿਕੈਤ ਵਰਗੇ ਜਿਹੜੇ ਤੁਹਾਡੇ ਆਗੂ ਬਣੇ ਹੋਏ ਨੇ, ਆਪਣੇ ਆਪ ਆਗੂ ਤੁਸੀਂ ਬਣਾ ਲਏ, ਚਾਰ ਹੰਝੂ ਉੱਥੇ ਸਿੱਟ ਕੇ ਰੋਣ ਲੱਗ ਪੈਂਦੇ ਨੇ, ਤੁਸੀਂ ਭਾਵੁਕ ਹੋ ਕੇ ਇਹਨਾਂ ਲੋਕਾਂ ਦੇ ਨਾਲ ਜੁੜ ਜਾਂਦੇ ਹੋ, ਪਤਾ ਨਹੀਂ ਕਿ ਇਹੀ ਜੰਗ ਜਿੱਤ ਕੇ ਸਾਰੇ ਦੇਣਗੇ ਤੁਹਾਨੂੰ। ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੂੰ ਤੁਹਾਡਾ ਚਿਹਰਾ ਮੋਹਰਾ ਜਿਹੜਾ ਦੀਂਹਦਾ ਗਾ, ਸਿੱਖਾਂ ਦੀ ਸਾਬਤ ਸੂਰਤ ਜਿਹੜੀ ਚੀਜ਼ ਆ, ਜਿਹੜੀ ਗੁਰੂ ਨੇ ਬਖਸ਼ਿਆ, ਅਕਾਲ ਪੁਰਖ ਨੇ ਬਾਣਾ ਬਖਸ਼ਿਆ, ਪੰਜ ਕਕਾਰ ਬਖਸ਼ੇ ਨੇ, ਇਹਨਾਂ ਲੋਕਾਂ ਦੇ ਉਹ ਚੁੱਭਦੇ ਨੇ। ਸਰਕਾਰਾਂ ਦੇ ਤਾਂ ਚੁੱਭਣੇ ਚੁੱਭਣੇ ਨੇ। ਇਹ ਜਿਹੜੇ ਤੁਸੀਂ ਆਪ ਕਹਿੰਦੇ ਹੋ ਕਿ ਸਾਡੇ ਇਹ ਆਗੂ ਨੇ, ਸਾਡੇ ਇਹ ਜਥੇਬੰਦੀ ਨੇ, ਇਹ ਲੋਕ ਵੀ ਤੁਹਾਡੇ ਉੱਪਰ ਵਾਰ ਓਨਾ ਹੀ ਕਰਦੇ ਨੇ ਜਿੰਨਾ ਸਰਕਾਰਾਂ ਕਰ ਰਹੀਆਂ ਨੇ। ਤੇ ਇਹਦਾ ਬਿਆਨ ਦੇਖੋ, ਕਹਿੰਦਾ ਜੀ ਖਨੌਰੀ ਜਿਹੜਾ ਮੋਰਚਾ ਹੈਗਾ, ਕਹਿੰਦਾ ਉਹ ਸਰਕਾਰ ਚਲਾ ਰਹੀ ਆ, ਕੇਂਦਰ ਸਰਕਾਰ ਚਲਾ ਰਹੀ ਆ। ਹੁਣ ਇਹਨੂੰ ਪੁੱਛਣ ਵਾਲਾ ਹੋਵੇ ਕਿ ਪਹਿਲਾਂ ਤੂੰ ਭਾਈ ਕਿਹੜੇ ਖੁੱਡੇ ਵਿੱਚ ਵੜਿਆ ਹੋਇਆ ਸੀ? ਸਾਲ ਭਰ ਮੋਰਚਾ ਹੋ ਗਿਆ, ਇਹ ਬਿਆਨ ਤੂੰ ਉਦੋਂ ਕਿਉਂ ਨਹੀਂ ਦਿੱਤਾ ਜਦੋਂ ਅੱਜ ਅਕਸਰ ਡੱਲੇਵਾਲ ਦੀ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਆ? ਅੱਜ ਤੁਸੀਂ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੇ ਹੋ। ਖੁੱਡਾਂ ਦੇ ਵਿੱਚ ਜਿਹੜਾ ਪਾਣੀ ਜਿਵੇਂ ਪਾਉਂਦੇ ਚੂਹੇ ਨਿਕਲਦੇ ਆ, ਜਿਵੇਂ ਡੱਡਾਂ ਨਿਕਲਦੀਆਂ, ਇਸ ਤਰ੍ਹਾਂ ਤੁਸੀਂ ਬਾਹਰ ਨਿਕਲ ਆਏ ਹੋਣਾ। ਤੁਹਾਨੂੰ ਪਤਾ ਲੱਗ ਗਿਆ ਕਿ ਸਾਡੇ ਛਿੱਤਰ ਪੈਣ ਲੱਗ ਗਏ, ਤੁਹਾਨੂੰ ਪਤਾ ਲੱਗ ਗਿਆ ਕਿ ਲੋਕ ਸਾਨੂੰ ਕੋਹ ਕੋਹ ਕੇ ਸਾਨੂੰ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬਸਾੜਾਂ ਨੇ ਸਾਡੇ ਤੇ ਕਰ ਰਹੇ ਨੇ, ਤੇ ਇਸ ਦੇ ਕਰਕੇ ਅੱਜ ਤੁਹਾਨੂੰ ਬੋਲਣਾ ਪੈ ਗਿਆ ਤੇ ਅੱਜ ਤੁਹਾਨੂੰ ਬਾਹਰ ਨਿਕਲਣਾ ਪੈ ਗਿਆ ਘਰਾਂ ਦੇ ਵਿੱਚੋਂ, ਮਜਬੂਰ ਕਰਤਾ ਲੋਕਾਂ ਨੇ ਤੁਹਾਨੂੰ। ਅੱਜ ਮਹਾਪੰਚਾਇਤ ਬੁਲਾਉਣ ਲੱਗ ਪਏ ਤੁਸੀਂ, ਅੱਜ ਤੁਸੀਂ ਆਪਣੇ ਵੱਖਰਾ ਡਮਰੂ ਵਜਾਉਣ ਲੱਗ ਪਏ। ਤੇ ਇਸ ਕਰਕੇ ਜਿਹੜਾ ਇਹ ਸਾਰਾ ਗਾ ਕਾਰਾ ਗਾ, ਇਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਆ ਕਿਸਾਨਾਂ ਨੂੰ ਵੀ, ਕਿਉਂਕਿ ਕਿਸਾਨ ਹਰ ਇੱਕ ਮਗਰ ਮੂੰਹ ਚੱਕ ਕੇ, ਮੈਂ ਨਹੀਂ ਕਹਿਣਾ, ਮਾਫ ਕਰਨਾ ਜੇ ਗੱਲ ਕਿਸੇ ਨੂੰ ਚੁੱਭੀ, ਲੱਗ ਜਾਂਦੇ ਨੇ। ਅਸੀਂ ਆਏ ਨਹੀਂ ਦੇਖਦੇ ਕਿ ਸਾਡਾ ਵੀ ਆਗੂ ਕਿਹੋ ਜਿਹਾ ਹੋਣਾ ਚਾਹੀਦਾ, ਕਿ ਰੋਣ ਵਾਲਾ ਹੋਣਾ ਚਾਹੀਦਾ ਜਾਂ ਅੜਕ ਬੜਕ ਵਾਲਾ ਹੋਣਾ ਚਾਹੀਦਾ ਜਾਂ ਸ਼ਹੀਦੀ ਜਾਮ ਪੀਣ ਵਾਲਾ ਹੋਣਾ ਚਾਹੀਦਾ, ਜਿਸ ਤਰ੍ਹਾਂ ਅੱਜ ਜਗਜੀਤ ਸਿੰਘ ਡੱਲੇਵਾਲ ਬੈਠਾ ਗਾ, ਆਰ ਪਾਰ ਦੀ ਲੜਾਈ ਲੜ ਰਿਹਾ ਬੰਦਾ, ਤੇ ਅੱਜ ਕਹਿ ਰਹੇ ਨੇ ਕਿ ਇਹਦੇ ਸਰਕਾਰ ਨੇ ਇਹ ਮੋਰਚਾ ਲਵਾਇਆ ਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਿਸਾਨਾਂ ਦਾ ਮਸਲਾ ਵੀ ਇਹਦੇ ਵਿੱਚ ਆ, ਅੰਮ੍ਰਿਤਪਾਲ ਦਾ ਵੀ ਮਸਲਾ ਗਾ। ਅੰਮ੍ਰਿਤਪਾਲ ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਵਿਰਸਾ ਸਿੰਘ ਵਲਟੋਹੇ ਵਰਗੇ ਬੜੇ ਤਪਦੇ ਸੀ, ਅੱਜ ਸਿਮਰਨਜੀਤ ਸਿੰਘ ਮਾਨ ਤੋਂ ਦੀ ਪਾਰਟੀ ਦੇ ਬੰਦੇ ਤੜਫਣ ਲੱਗ ਪਏ। ਤੇ ਦੂਸਰੀ 6, 7 ਤੇ 8 ਤਰੀਕ ਨੂੰ ਭਾਈ ਬੱਸਾਂ ਬੰਦ ਨੇ, ਜਿਨ੍ਹਾਂ ਆਪਣਾ ਜਾਣਾ ਗਾ ਉਹ ਧਿਆਨ ਦੇ ਨਾਲ ਜਾਇਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।